ਦਾ ਤੇ ਫਿਰ ਉਦੋਂ ਬਾਅਦ ਸਾਲ ਭਰ ਤੇ ਰੱਖਿਆ।
1.5 ਸਾਲ ਦੇ ਕਰ ਲਓ, ਕੋਈ ਗੱਲ ਨਹੀਂ।
ਹੈ।
ਇੱਕ ਮਿੰਟ। ਫਿਰ 1.5 ਸਾਲ ਦਾ ਹੀ ਕਰ ਲਓ।
ਮੇਰੀ ਗੱਲ ਨਾ ਤਾਂ ਸਾਲ ਦਾ ਨਿਬੜਦਾ ਨਹੀਂ, ਜ਼ਿਆਦਾ 1.5 ਸਾਲ ਦਾ ਹੋਊਗਾ।
ਕਰ ਲਓ ਫਿਰ।
ਉਹ ਹੁਣ ਜਾਂ 6 ਮਹੀਨਾ ਹੋਊਗਾ, ਕੋਈ 6 ਮਹੀਨੇ ਆਏ।
ਸਾਡੇ ਨਾ ਉਹ ਬਾਈ ਛੱਪੜ ਤੇ ਘਰ ਹੈ ਜੀ, ਮੈਂ ਉਹਦਾ ਨਾਂ ਨਹੀਂ ਜਾਣਦਾ ਬਜ਼ੁਰਗ ਦਾ। ਉਹ ਬਾਈ ਉਹਦੇ ਆਏ ਸੀ ਪ੍ਰਧਾਨ, ਕਿਤੇ ਤੇਰੇ ਘਰੇ ਘੱਲਿਆ ਮੈਨੂੰ ਉਹਨੇ।
ਤੇਜੀ, ਤੇਜੀ ਹੋਣਾ, ਤੇਜੀ ਹੋਊਗਾ, ਚਲੋ।
ਤੇਜੀ, ਤੇਜੀ ਹੋਊਗਾ।
ਤੇਜੀ ਨਾਲ ਸਾਡੀ 1.80 ਚ ਗੱਲ ਹੋਈ ਸੀ ਜੀ ਸਾਲ ਦੀ। ਕਿਹੜੀ ਗੱਲ ਆ, ਚਲੋ ਤੁਸੀਂ ਵੀ ਇਹ।
ਕਿੰਨੇ ਦੀ?
1.80 ਚ ਸਾਲ ਦੀ ਜੀ। ਠੀਕ ਆ, ਤੁਸੀਂ ਵੀ ਨਗਰ ਆ, ਆਪਾਂ ਕਿਹੜਾ ਤੁਹਾਡੇ ਕੋਲ ਝੂਠ ਮਾਰਨਾ।
ਕਿੰਨੇ ਜਾਣਾ ਤੁਸੀਂ?
ਹੈਂ? ਤਿੰਨ ਜਣੇ ਜੀ।
ਠੀਕ ਹੈ। ਤੁਹਾਡੇ ਕੋਲ ਸਾਧਨ ਸੂਧਨ ਹੈਗਾ ਕੋਈ ਗੱਡੀ ਗੁੱਡੀ ਲਿਜਾਣ ਦਾ ਕੋਈ?
ਯਾਰ ਕੁਛ ਕਰੀਏ, ਤਿੰਨ ਪਸ਼ੂ ਨਹੀਂ ਰਹਿਣਾ ਚਾਹੀਦਾ ਪਿੰਡ 'ਚ, ਆਪਣਾ ਗੱਲ ਇਹ ਕਰਨੀ ਐ ਨਾ ਜੀ, 10 ਜਣੇ ਵੀ ਇਕੱਠੇ ਹੋ ਜਾਂਦੇ ਆ, ਮੂੰਹ ਮੱਥਾ ਹੁੰਦਾ ਸਾਡਾ।
ਹਾਂ ਹਾਂ, ਤੇ ਉਧਰੋਂ
ਕਿਉਂ ਮੇਰਾ ਨਾਲ ਇੱਧਰਲੇ ਰਾਜਸਥਾਨ ਨਾਲ ਸਾਡੀ ਬਣਦੀ ਨਹੀਂ, ਭਾਈ ਰੂਪੇ ਨਾਲ ਮੈਂ ਇਹਨਾਂ ਨੇ ਰਾਜਸਥਾਨ ਦੇ ਰਾਮਪੁਰੇ ਵਾਲਾ।
ਤਾਰੇ
ਆਹ ਸੀ ਸਾਡੀ ਹੱਦ ਤੇਰੇ ਇੱਥੇ ਆ ਲੱਗਦੀ ਆ।
ਤਾਰੇ ਵਰਗੇ ਨਾਲ।
ਬਹਾਦਰ ਨਾਲ ਆ ਜੀ, ਬਹਾਦਰ ਨਾਲ ਅੱਗੇ ਵੀ ਪਸ਼ੂ ਮੈਂ ਇੱਥੋਂ ਹਾਂ, ਮੈਂ ਬਹਾਦਰ ਨਾਲ।
ਤਾਰਾ ਭਾਈ ਰੁਪਏ। ਤਾਰਾ ਦਾ ਨੀ ਭਾਈ, ਤਾਰਾ ਉਹ ਤਾਂ ਰਾਜੂ ਵਰਗੇ ਆ।
ਉਹ ਤਾਂ ਫਿਰ ਦੂਜੇ ਆ।
ਹਾਂ, ਆ ਗਿੱਲ ਵੀ
ਇਹ ਜੋ ਆਪਾਂ ਨੂੰ 1.80 ਕਹਿੰਦਾ ਹੈ।
ਤੇ ਪਿੱਛੋਂ ਵੀ ਸਾਡੇ ਕੋਲੇ ਆ, ਤਵੇ ਤੱਕ ਸਾਡੇ ਪਿੰਡ ਇੱਧਰ।
ਸਾਲ ਦਾ ਤੇ ਫਿਰ ਆਪਾਂ
ਸਾਲ ਭਰ ਦਾ 1.80।
ਨਹੀਂ, ਹਜੇ ਤਾਂ ਉਹ ਕਹਿੰਦਾ ਪੁੱਛ ਲਓ, ਉਹ ਤਾਂ ਕਹਿੰਦਾ ਤੁਹਾਡੀ ਮਰਜ਼ੀ ਹੈ।
ਇਹ ਬਾਈ ਪਹਿਲਾਂ ਨਹੀਂ, ਮਤਲਬ ਆਪਣੇ ਯਾਰ ਪਹਿਲਾਂ ਵੀ ਇਹ ਗੱਲ ਆਇਆ ਸੀ ਇਹ ਕੋਠੇ ਤੋਂ। ਮੈਨੂੰ ਪਤਾ।
ਪ੍ਰਧਾਨ ਮੈਨੂੰ ਪੈਸੇ ਦਿੰਦਾ ਹੁੰਦਾ ਸੀ, ਪ੍ਰਧਾਨ ਚਾਚਾ ਪੈਸੇ ਦਿੰਦਾ ਹੁੰਦਾ ਸੀ ਉਹ।
ਉਹ ਜੋਗਿੰਦਰ, ਜੋਗਿੰਦਰ।
ਜੋਗਿੰਦਰ ਛੱਪੜ ਤੋਂ ਪੈਸੇ ਦਿੰਦੇ ਹੁੰਦੇ ਸੀ, ਮੈਂ ਲਾ ਕੇ ਗਿਆ ਇੱਕ ਸਾਲ।
ਤਾਰੇ ਦਾ ਮੁੰਡਾ ਤੂੰ? ਤਾਰਾ, ਤਾਰਾ ਲੰਮਾ ਜਿਹਾ ਸੀ ਤਾਰਾ। ਉਹਨਾਂ ਦਾ ਹੀ ਹੈ। ਉਹ ਮੈਨੂੰ ਫੋਨ ਲਾਈ ਜਾਂਦੇ, ਉਹ ਬਾਹਰ।
ਨਹੀਂ, ਉਹਨਾਂ ਦਾ ਨਹੀਂ, ਅਸੀਂ ਹੋਰ ਪਾਰਟੀ।
ਉਹ ਹੋਰ ਹੈ। ਰੋਜ਼ ਵੀ ਫੜੋ ਚਾਹੀਦਾ ਸਾਨੂੰ, ਮਿਲ ਜੂਗਾ। ਇਹ ਬੰਦਾ ਸਾਰਾ ਜਿੰਨੇ ਬੰਦੇ ਹੋਵੋਗੇ, ਉਹਨਾਂ ਦਾ ਆਧਾਰ ਕਾਰਡ ਤੇ ਵੋਟ ਕਾਰਡ ਸਾਨੂੰ ਚਾਹੀਦੇ ਹੋਣਗੇ। ਇਹ ਚੀਜ਼ ਆ।
ਮੇਰੀ ਗੱਲ ਹੁੰਦੀ ਮੇਰੀ ਗੱਲ ਚਾਚਾ, ਜਿਹੜੇ ਉਹ ਦੋ ਬੰਦੇ ਆ,
ਸਾਨੂੰ ਐਂ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ।
ਪੱਤਰਕਾਰ ਜੀ, ਇੱਧਰ ਵੀਡੀਓ ਦੀ ਗੱਲ ਹੁੰਦੀ ਹੈ, ਰਿਕਾਰਡਿੰਗ ਕਰੀ ਚੱਲਿਓ।
ਉਹ ਨਾ ਮੇਰੇ ਆਪ ਦੇ ਰੱਖੇ ਹੋਏ ਹੁੰਦੇ ਆ। ਮੇਨ ਮੁੱਢ ਮੈਂ ਹੀ ਹੁੰਦਾ। ਅੱਗੇ ਵੀ ਮੁੱਢ ਮੈਂ ਹੀ ਸੀ ਮੇਨ, ਪਤਾ ਹੀ ਹੈ ਜਦੋਂ ਇੱਕ ਸਾਲ ਲਾ ਕੇ ਗਿਆ। ਕਿਉਂ ਪੈਸਾ ਲੱਗਾ ਮੈਂ ਹੀ ਤੋਂ ਲੈਣਾ ਤੇ ਮੈਂ ਹੀ
ਆਪਾਂ ਇਹਨੂੰ ਕਿਸ਼ਤਾਂ 'ਚ ਪੈਸੇ ਦੇਣੇ, ਕਿਵੇਂ ਕਿਸ਼ਤਾਂ?
ਮਹੀਨੇ ਦੇ ਮਹੀਨੇ।
ਮਹੀਨੇ ਦੇ ਮਹੀਨੇ।
ਆਹੋ, ਇਕੱਠਾ ਤਾਂ ਨਹੀਂ ਦੇਣਾ।
ਉਹ ਬਈ ਗੱਲ ਇਹ ਹੋਰ ਵੀ ਹੈ, ਇਹ 10 ਬੰਦੇ ਹੋਰ ਲਿਆਵੇ ਨਾਲ, ਕੋਈ ਬੰਦਾ ਗਲਤ ਕੰਮ ਕਰ ਜੇ ਸਾਰੇ।
ਉਹ ਮੈਂ
ਉਹ ਜੁੰਬਰ।
ਉਹ ਮੈਂ ਤਾਂ ਹੋਰ ਕੀ ਕਹਿਣਾ। ਉਹ ਨਹੀਂ ਨਹੀਂ, ਮੈਂ ਕਿਹਾ ਜਿਹੜੇ ਬੰਦੇ ਤੇ ਜਿੰਨੇ ਲੈ ਕੇ ਆਊਗਾ, ਜਿਹਦਾ ਇੱਕ ਦਿਨ ਖਾਤਰ ਲਿਆਉਣਾ ਕੋਈ ਬਾਹਰੋਂ ਅੰਦਰੋਂ ਆਪ ਇਕੱਠੇ ਕਰਨ ਵਾਸਤੇ
ਪਸ਼ੂ ਫੜਨ ਹੁੰਦੇ ਆ, ਮੈਂ ਹੀ ਰਹੂੰਗਾ ਇੱਥੇ, ਮੇਰੀ ਜ਼ਿੰਮੇਵਾਰੀ ਹੋਊ। ਮੈਂ ਹੀ ਰਹਿਣਾ ਦਰ ਰਾਤ ਇੱਥੇ। ਕਿਉਂ ਕਮਰਾ ਲੈ ਦੇ ਦੇਣਾ, ਤੁਸੀਂ ਰਹਿਣਾ ਨਾ ਮੈਂ ਇੱਥੇ ਹੀ ਆ। ਤੁਸੀਂ ਕੋਈ ਲਾਂਭਾ ਦੇਣਾ ਮੇਰੇ ਕੋਲ ਚੱਲ ਕੇ ਹੀ ਦੇਊਂਗੇ ਵੀ ਪੁੱਤ ਪਸ਼ੂ ਫਿਰਦਾ ਲੈ ਜਾ।
ਪਸ਼ੂ ਤਾਂ ਯਾਰ ਸਾਡੇ ਬਾਹਰੋਂ ਆਉਂਦੇ ਆ, ਸਾਡੇ ਪਿੰਡ ਦੇ ਪਸ਼ੂ ਇੰਨੇ ਕੁ ਹੁੰਦੇ ਨਹੀਂ, ਬਾਹਰੋਂ ਆਏ ਨੇ ਢੇਰ ਲਾ
ਸ਼ੇਰਾ, ਮੇਰੀ ਗੱਲ ਸੁਣ।
ਅੱਗੇ ਮੈਂ
ਪਹਿਲਾਂ ਮੇਰੀ ਗੱਲ ਸੁਣ ਲਾ, ਕੱਲੀ ਪਸ਼ੂਆਂ ਦਾ ਖਰਚਾ ਨਹੀਂ ਹੈ, ਬਾਹਰੋਂ ਕੋਈ ਹੋਰ ਖੇਤਾਂ 'ਚ ਵੀ ਨੁਕਸਾਨ ਹੋ ਸਕਦਾ ਹੈ, ਬਾਹਰੋਂ ਬੰਦਾ ਆ ਜੇ।
ਉਹ ਚਾਚਾ ਯਾਰ, ਅੱਗੇ ਮੈਂ ਸਾਲ ਲਾ ਕੇ ਗਿਆ, ਉਹ ਬੈਠਾ ਪ੍ਰਧਾਨ ਕਿਸਾਨ ਯੂਨੀਅਨ ਦਾ, ਉਹਨੂੰ ਪੁੱਛ ਲੈ ਮੇਰੇ ਬਾਰੇ ਵੀ ਬੰਦਾ ਕੀ ਜਾਂ ਬਿੱਟੂ। ਮੈਂ ਰਹਿ ਕੇ ਗਿਆ।
ਗਿੰਦਰ ਪ੍ਰਧਾਨ ਬੈਠਾ।
ਉਹ ਛੱਪੜ ਭਰਦੇ ਸੀ ਜਦੋਂ ਦੀ ਮੈਂ ਗੱਲ ਕਰਦਾ।
ਉਹ ਮਸਲਾ ਨਹੀਂ ਵਿੱਚ ਹੋਇਆ ਤੇਰਾ।
ਤੂੰ ਚਾਚੇ ਦੀ ਗੱਲ ਨਹੀਂ, ਬਾਈ ਦੀ ਗੱਲ ਨਹੀਂ ਸਮਝਿਆ ਜੀਤੇ ਦੀ। ਉਹ ਤੂੰ ਜੀਤੇ ਦੀ ਬਾਈ ਦੀ ਗੱਲ ਨਹੀਂ ਸਮਝਿਆ। ਇਹ ਗੱਲ ਨਹੀਂ ਸਮਝ ਆਈ ਨਹੀਂ, ਬੱਚਾ ਪਤਾ ਨਹੀਂ ਕੇਸ ਚ ਆਏ ਵੇ ਆ, ਇਹਨੂੰ ਪਤਾ ਹੀ ਨਹੀਂ ਕੇਸ ਦਾ। ਉਹ ਗੱਲ ਸੁਣ ਜਿਹੜੀ ਇਹ ਬਾਈ ਕਹਿੰਦਾਗਾ ਉਹ ਲਾ ਵੀ ਆਧਾਰ ਕਾਰਡ ਲੈਣਾ, ਜਦੋਂ ਇਹ ਰਾਜੂ ਵਰਗੇ ਸੀ ਨਾ, ਸਾਨੂੰ ਪਤਾ ਥਾਣੇ 'ਚ SHO ਕਹਿੰਦਾ ਅਸੀਂ ਨਹੀਂ ਇਹਨੂੰ ਜਾਣਦੇ, ਸਾਡੇ ਕੋਲ ਨਾ ਤਾਂ ਆਧਾਰ ਕਾਰਡ ਸੀ ਉਹਦਾ, ਨਾ ਇਹ ਪਤਾ ਸੀ ਇਹ ਹੈ ਕਿੱਥੋਂ ਦਾ, ਐਡਰੈਸ ਨਹੀਂ ਸੀ ਪੱਕਾ। ਉਹ ਕਹਿੰਦਾ ਇਹ ਤਾਂ ਗੱਲ ਠੀਕ ਹੈ ਨਾ ਸਰਕਾਰ ਸੀ। ਉਹ ਕਹਿੰਦਾ ਤੁਸੀਂ ਰੱਖਣ ਦੇ ਕੌਣ ਹੋ, ਕੌਣ ਰੱਖਣ ਵਾਲੇ ਹੋ? ਗੱਲ ਤਾਂ ਇਹ ਕਹਿੰਦੇ ਉਹਨਾਂ ਨੂੰ, ਜੇ ਰੱਬ ਨਾ ਕਰੇ ਇਹਦੇ ਬੰਦੇ ਪੰਜ ਆ ਗਏ, ਗਾਈਆਂ ਫੜਦੇ ਫੜਦੇ ਤਾਰਾਂ ਲੈ ਗਈਆਂ ਖੇਤਾਂ ਚੋਂ, ਜੁੰਬਰ ਤੇ ਇਹ ਹੈ ਨਾ।
ਹਾਂ,
ਆਪਾਂ ਕੀ ਜਾਣਦੇ ਵੀ ਇਹਦੇ ਬੰਦੇ ਕਿੱਧਰ ਨੂੰ ਗਏ ਆ।
ਯਾਰ ਗੱਲ ਸੁਣ ਲਾ ਕੇ ਤੂੰ ਪਸ਼ੂ ਫੜਨੇ ਆ, ਵੱਡੇ ਭਾਈ ਕਹਿੰਦੇ ਨਹੀਂ ਪਸ਼ੂ ਫੜਨੇ ਆ।
ਹਾਂ,
ਮੈਂ ਆਪ ਬਾਈ
ਐਂ ਕਹਿੰਦੇ ਵੀਰੇ ਤੈਨੂੰ ਜਿਹੜੇ ਦੋ ਬੰਦੇ ਮੇਨ ਹੋ ਤੁਸੀਂ, ਜੁੰਬਰ ਹੀ ਤੇਰੇ ਆਧਾਰ ਕਾਰਡ ਲਵਾਂਗੇ ਤਾਂ।
ਇਹ ਜਿਹੀ ਗੱਲ ਹੀ ਨਹੀਂ ਯਾਰ।
ਕੋਈ ਵੀ ਬੰਦਾ ਤੇਰੇ ਨਾਲ ਉਹਦਾ ਪਤਾ ਹੋਣਾ ਚਾਹੀਦਾ।
ਹਾਂ, ਤੈਨੂੰ ਪਤਾ ਹੋਣਾ ਚਾਹੀਦਾ, ਗੱਲ ਤਾਂ ਇਹ ਕਰਦੇ।
ਚਾਚਾ ਅੱਗੇ ਰਹਿ ਕੇ ਜਾਵਾਂ।
ਨਹੀਂ, ਜੇ ਹੁਣ ਕੇ ਉਹਨਾਂ ਲੈ ਗਈਆਂ ਫਿਰ ਇਹਨਾਂ ਨੂੰ ਵੱਖਰਾ
ਐ ਨਹੀਂ ਹੁੰਦਾ, ਜੇ ਬੰਦੇ ਪੰਜ ਨਾ, ਜਿਹੜੇ ਬੰਦੇ ਨਾ ਪੰਜ ਹੋਣਗੇ ਪੱਕੇ ਤੋਂ ਪਤਾ ਹੁੰਦਾ ਜੇ ਇਹਨੇ ਮਾਰਿਆ ਤੇ
ਫੇਰ ਲੈ ਕੇ ਫਿਰ ਕੀ ਕਰੋਗੇ?
ਇਹਨੂੰ ਜਾਂ ਬੰਦੇ
ਮੈਂ ਇੱਕ ਮਿੰਟ, ਮੈਂ ਤੈਨੂੰ ਦੱਸਦਾ ਵੀਰੇ, ਜਦੋਂ ਤੂੰ ਬੰਦੇ ਲੈ ਕੇ ਆਏਗਾ, ਇੱਕ ਮੈਂ ਮੇਰੀ ਗੱਲ ਸੁਣ ਲਾ, ਸੁਣੀ ਚੱਲ ਭਲਾ, ਇੱਕ ਜਾਂ ਦੋ ਜਣੇ ਜਿਹੜੇ ਇੱਥੇ ਰਹੋਗੇ ਉਹਨਾਂ ਸਾਨੂੰ ਆਧਾਰ ਕਾਰਡ ਦੇ ਦੇਣਾ। ਇੱਕ ਮਿੰਟ, ਜਿਹੜੇ ਉਦੋਂ ਆ ਬੰਦੇ ਲੈ ਕੇ ਆਏਗਾ, ਜਦੋਂ ਵੀ ਤੈਨੂੰ ਲੋੜ ਹੈ ਲੈ।
ਡਰਾਈਵਰ ਆਊਗਾ ਕੀ?
ਓਏ ਗੱਲ ਤਾਂ ਸੁਣ ਲੈ ਪਹਿਲਾਂ।
ਮੇਰੀ ਗੱਲ ਸੁਣ ਲਾ, ਜਦੋਂ ਵੀ ਲੈ ਕੇ ਆਏਗਾ ਸਾਨੂੰ ਮੈਨੂੰ ਇਸੇ ਦੱਸ ਕੇ ਜਾਣਾ ਪਊਗਾ ਤੈਨੂੰ ਵੀ ਆਹ ਬੰਦੇ ਮੇਰੇ ਬਾਹਰੋਂ ਆਏ ਆ। ਕੱਲ ਨੂੰ ਇੱਕ ਮਿੰਟ, ਉਹ ਕਿਉਂ ਉਹ ਗੱਲ ਕੀ ਤੈਨੂੰ ਦੱਸਦਾ, ਇੱਕ ਮਿੰਟ ਤੈਨੂੰ ਮੈਂ ਦੱਸਦਾ ਕਾਰਨ ਕੀ ਹੈ।
ਉਹ ਚਾਚਾ ਰਾਸਤਾ ਨਹੀਂ ਆਉਂਦਾ।
ਉਹ ਯਾਰ ਮੇਰੀ ਗੱਲ ਸੁਣ ਲਾ, ਉਹ ਗੱਲ ਤਾਂ ਸੁਣ ਲਾ, ਕੱਲ ਨੂੰ ਤੂੰ ਹੀ ਆਏਗਾ ਮੇਰੇ ਕੋਲੇ।
ਹਾਂ।
ਕਿਉਂ ਆਏਗਾ? ਤੇਰੇ ਬੰਦੇ ਨੂੰ ਉੱਥੇ ਪੁਲਿਸ ਨੇ ਘੇਰ ਲਿਆ, ਤੂੰ ਆਖਿਆ ਮੇਰੇ ਬੰਦੇ ਆਵੇ ਸੀ, ਮੈਂ ਆਖਿਆ ਮੈਨੂੰ ਤਾਂ ਦੱਸ ਕੇ ਨਹੀਂ ਗਿਆ। ਜੇ ਮੈਨੂੰ ਦੱਸ ਕੇ ਜਾਏਗਾ, ਕੱਲ ਨੂੰ ਤੇਰੇ ਬੰਦੇ ਨੂੰ ਪੁਲਿਸ ਘੇਰ ਲਿਆ, ਫੇਰ ਤਾਂ ਮੈਂ ਛਡਾਊਂਗਾ। ਨਹੀਂ ਕੱਲ ਨੂੰ ਤੇਰੇ ਬੰਦੇ ਕੋਈ ਵਾਰਦਾਤ ਕਰੇ ਤਾਂ ਬਾਹਰੋਂ ਆ ਕੇ ਉੱਥੇ ਨੂੰ ਆ ਕੇ ਮੇਰੇ ਬੰਦੇ ਸੀ।
ਚਾਚਾ ਉਹ ਇਕੱਲੇ ਮੋਹਰ ਮੇਰੇ ਲੱਗੂਗੀ ਥਾਣੇ ਚੋਂ, ਅੱਗੇ ਵੀ ਲੱਗੀ ਹੋਈ ਸੀ, ਇਹਨੂੰ ਪਤਾ ਹੀ ਹੈ ਮੈਂ ਨਾ ਕਿਸੇ ਨੂੰ ਤੰਗੀ ਆਉਣ ਦਿੱਤੀ ਆ, ਪਸ਼ੂ ਭਰਦੇ ਤੇ ਲੈ ਜਾਂਦੇ ਸੀ।
ਇਹ ਮੋਹਰ ਦੀ ਕੋਈ ਗੱਲ ਨਹੀਂ, ਤੈਨੂੰ ਦੱਸਦਾ ਹੈ ਨਾ, ਮੇਰੀ ਗੱਲ ਸੁਣ ਲੈ
ਸਾਡਾ ਬੰਦਾ ਹੈ
ਵੀ ਇਹ ਚਾਰ ਬੰਦੇ ਆ ਗਏ ਜੇ ਬਾਹਰੋਂ, ਉਹ ਮੈਨੂੰ ਦੱਸ ਨਹੀਂ ਅੱਜ ਆਉਂਗੇ, ਮੈਨੂੰ ਪਤਾ ਹੋਵੇ, ਜੇ ਮੈਨੂੰ ਪਤਾ ਨਹੀਂ ਕੋਈ ਗੱਲ ਤਾਂ ਉਹਦੇ ਪਿੱਛੋਂ
ਸਾਰੇ ਅੱਗੇ ਆਓ।
ਚਾਚਾ ਜਦੋਂ ਪਸ਼ੂ ਇਕੱਠੇ ਕਰਦੇ ਆ ਅਸੀਂ ਆਪਦਾ ਕੰਮ ਆ।
ਤੇਰੇ ਨਾਲ ਕਰਵਾ ਦਾਂਗੇ ਅਸੀਂ ਸਾਰਾ ਬੇੜਾ ਫੜਾ ਦੇ ਕੇ ਸਾਰੇ ਇਕੱਠੇ ਕਰਵਾ ਕੇ ਫੋਟੋ ਕਰਾਂਗੇ।
ਕਹਿੰਦੇ ਚਾਚਾ ਬਾਈ ਇੱਥੇ ਖੜੀ ਹੈ।
ਇਹਨਾਂ ਨੂੰ ਵੀ ਪੁੱਛ ਲਓ ਕੀ।
ਪਹਿਲਾਂ ਵਾਲੇ ਇਹਨਾਂ ਨੂੰ ਛੱਡੀ ਸੀ ਪਹਿਲਾਂ ਬਸੂਗਾ।